ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਖੰਡੀਆਂ ਦੇ ਚੌ ਪਹਿਰਿਆਂ ਨੂੰ ਛੱਡੋ ਤੇ ਆਓ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਪਹਿਰਿਆਂ ਦੇ ਨਾਲ ਜੁੜੋ। ਸੋ ਇਹ ਬਾਣੀ ਦਾ ਨਾਂ ਹੈ ਪਹਿਰੇ, ਜਿਹੜੇ ਕਿ ਗੁਰੂ ਨਾਨਕ ਸਾਹਿਬ ਨੇ ਸ਼੍ਰੀ ਰਾਗ ਦੇ ਵਿੱਚ ਉਚਾਰਨ ਕੀਤੇ ਨੇ, ਜਿਸ ਵਿੱਚ ਮਹਾਰਾਜ ਬੰਦੇ ਦੀ ਜ਼ਿੰਦਗੀ ਨੂੰ ਇੱਕ ਰਾਤ ਦੇ ਚਾਰ ਪਹਿਰਾਂ ਦੇ ਵਿੱਚ ਵੰਡਦੇ ਹੋਏ ਹਰ ਪਹਿਰ ਦੀ ਕੋਈ ਸਾਨੂੰ ਸਮਝ ਦਿੰਦੇ ਨੇ। ਤੇ ਆਓ ਮਹਾਰਾਜ ਨੇ ਇੱਥੇ ਕੀ ਉਪਦੇਸ਼ ਦਿੱਤਾ ਹੈ, ਤੁਸੀਂ ਇਹ ਪਾਠ ਸਰਵਣ ਕਰੋ। ਸੋ ਦੁਖਦਾਈ ਗੱਲ ਇਹ ਹੈ ਕਿ ਇਹਨਾਂ ਸਾਰੇ ਪਖੰਡੀਆਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਜਿਹੜੇ ਸਿਰਲੇਖ ਨੇ, ਬਾਣੀ ਦੇ ਉਪਦੇਸ਼ ਨੇ, ਉਹਨਾਂ ਦੇ ਨਾਲੋਂ ਤੋੜ ਕੇ ਗਲਤ ਬੰਨੇ ਉਲਝਾ ਦਿੱਤਾ ਹੈ। ਮੈਂ ਕੋਸ਼ਿਸ਼ ਕਰਾਂਗਾ ਥੋੜ੍ਹੀ ਜਿਹੀ ਇਹਦੀ ਵਿਆਖਿਆ ਨਾਲ ਨਾਲ ਕਰਾਂਗਾ, ਪਰ ਤੁਸੀਂ ਆਪ ਇਹ ਬਾਣੀ ਨੂੰ ਪੜ੍ਹਿਓ। ਸਾਨੂੰ ਸਤਿਗੁਰੂ ਮਹਾਰਾਜ ਕਿਵੇਂ ਸਵਾਰਥ ਲਾਲਚ ਦੇ ਤਿਆਗ ਕਰਨ ਦੀ ਗੱਲ ਕਰਦਿਆਂ ਹੋਇਆਂ ਅਕਾਲ ਪੁਰਖ ਦੇ ਗੁਣਾਂ ਨੂੰ ਜੀਵਨ ਵਿੱਚ ਅਪਣਾਉਣ ਦੀ ਗੱਲ ਇਸ ਬਾਣੀ ਵਿੱਚ ਕਰਦੇ ਨੇ। ਆਓ ਅਸਲੀ ਪਹਿਰੇ ਸੁਣੋ ਤੇ ਕੋਸ਼ਿਸ਼ ਕਰਿਓ, ਕਿਉਂਕਿ ਪਖੰਡੀਆਂ ਦੇ ਚੁਪਹਿਰਿਆਂ ਲਈ ਵੱਡੇ ਵੱਡੇ ਚੈਨਲ ਮੌਜੂਦ ਹਨ, ਉਹਨਾਂ ਕੋਲ ਬਹੁਤ ਸਾਰਾ ਫੰਡ ਹੈ। ਆਪਾਂ ਸੋਸ਼ਲ ਮੀਡੀਆ ਰਾਹੀਂ ਹੀ ਤੁਹਾਡੇ ਸਾਹਮਣੇ ਸਾਰੀ ਗੱਲਬਾਤ ਰੱਖੀ ਹੈ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬੜੇ ਪਿਆਰ ਨਾਲ ਬਾਣੀ ਦਾ ਪਾਠ ਸਰਵਣ ਕਰੋ। ਪਹਿਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਰਾਗ ਪਹਿਰੇ ਮਹਿਲਾ ਪਹਿਲਾ ਘਰ ਪਹਿਲਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਮਹਾਰਾਜ ਕਹਿੰਦੇ ਨੇ, ਹੇ ਵਣਜਾਰੇ ਸੱਜਣ। ਵਣਜਾਰਾ ਕਹਿੰਦੇ ਨੇ ਜਿਹੜਾ ਵਣਜ ਕਰਨ ਆਇਆ ਹੋਵੇ, ਜਿੰਨੇ ਟਿਕੇ ਨਹੀਂ ਰਹਿਣਾ, ਵਪਾਰ ਕਰਨਾ ਹੈ ਤੇ ਚਲੇ ਜਾਣਾ ਹੈ। ਸਤਿਗੁਰੂ ਕਹਿੰਦੇ ਨੇ, ਹੇ ਮਨੁੱਖ, ਤੂੰ ਵੀ ਸੰਸਾਰ ਉੱਤੇ ਵਪਾਰ ਕਰਨ ਆਇਆ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਬਾਸ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ। ਨਾਮ ਰਜਾਦ ਆਇਆ ਕਲ ਪੀਤਰ, ਬਹੁੜ ਜਾਸੀ ਨਾਂਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹੁਕਮ ਪਿਆ ਗਰਭਾਸ। ਪਹਿਲਾ ਪਹਿਰ ਕਿਹੜਾ ਹੈ? ਜਦੋਂ ਬੱਚਾ ਮਾਂ ਦੀ ਕੁੱਖ ਵਿੱਚ ਹੁੰਦਾ। ਸਤਿਗੁਰੂ ਅੱਗੇ ਕੀ ਕਹਿੰਦੇ ਨੇ? ਕਹਿੰਦੇ, ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਕਰ ਕਾਨ। ਦੂਜੇ ਪਹਿਰ ਵਿੱਚ ਬੰਦੇ ਦਾ ਧਿਆਨ ਵਿਸਰ ਗਿਆ, ਔਗਣਾਂ ਦੇ ਹੱਥਾਂ ਵਿੱਚ ਇਹ ਨੱਚਦਾ ਫਿਰਦਾ, ਜਿਵੇਂ ਜਸ਼ੋਦਾ ਦੇ ਘਰ ਕ੍ਰਿਸ਼ਨ ਨੱਚਦਾ ਫਿਰਦਾ ਸੀ। ਹੱਥੋਂ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਜਿਵੇਂ ਬੱਚਾ ਕਦੀ ਇੱਕ ਹੱਥ ਵਿੱਚ, ਕਦੀ ਦੂਜੇ ਹੱਥ ਵਿੱਚ, ਇਦਾਂ ਹੀ ਬੰਦਾ ਕਦੀ ਕਿਸੇ ਦੇ ਵੱਸ ਪਿਆ ਨੱਚਦਾ, ਕਦੀ ਕਿਸੇ ਦੇ ਵੱਸ ਪਿਆ ਨੱਚਦਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ। ਜਿਨ ਰਚ ਰਚਿਆ ਤਿਸੈ ਨਾ ਜਾਣੈ, ਮਨ ਪੀਤਰ ਤਰ ਗਿਆਨ। ਜਿਹਨੇ ਤੈਨੂੰ ਰਚਿਆ ਉਹਦਾ ਗਿਆਨ ਆਪਣੇ ਅੰਦਰ ਵਸਾ, ਉਹਦੇ ਗੁਣ ਆਪਣੇ ਅੰਦਰ ਵਸਾ। ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ ਵਿਸਰ ਗਿਆ ਧਿਆਨ। ਦੂਜੇ ਪਹਿਰੇ ਦੇ ਵਿੱਚ ਕੀ ਹੋਇਆ? ਜ਼ਿੰਦਗੀ ਰੂਪੀ ਰਾਤ ਦੇ ਦੂਜੇ ਪਹਿਰ ਵਿੱਚ ਤੈਨੂੰ ਰੱਬ ਦੇ ਗੁਣ ਭੁੱਲ ਗਏ, ਮਹਾਰਾਜ ਕਹਿੰਦੇ ਨੇ। ਹੁਣ ਤੀਜਾ ਪਹਿਰ ਆ ਗਿਆ। ਤੀਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਵਾਹ, ਕਿੱਡੀ ਕਮਾਲ ਦੀ ਗੱਲ ਬਾਬੇ ਨੇ ਆਖੀ। ਕਹਿਣ ਲੱਗੇ ਤੀਜਾ ਪਹਿਰ ਆ ਗਿਆ ਤੇਰੀ ਜ਼ਿੰਦਗੀ ਰੂਪੀ ਰਾਤ ਦਾ, ਤੇਰਾ ਜਿਹੜਾ ਚਿੱਤ ਹੈ ਉਹ ਧਨ ਵਿੱਚ, ਜਵਾਨੀ ਦੇ ਮਾਣ ਵਿੱਚ ਹੀ ਲੱਗਾ ਹੋਇਆ। ਹੁਣ ਅਸੀਂ ਤੇ ਬਾਣੀ ਨੂੰ ਇਹਨਾਂ ਚੀਜ਼ਾਂ ਦਾ ਹੀ ਸਾਧਨ ਮੰਨ ਕੇ ਬਹਿ ਗਏ। ਵੇਖੋ ਬਾਬਾ ਕਹਿੰਦਾ ਤੂੰ ਉਹਨਾਂ ਚੀਜ਼ਾਂ ਵਿੱਚ ਹੀ ਫਸਿਆ। ਤੀਜੇ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ, ਧਨ ਸੋ ਧਨ ਜੋਬਨ ਸਿਉ ਚਿੱਤ। ਹਰ ਕਾ ਨਾਮ ਨ ਚਿਤ ਹੀ ਵਣਜਾਰਿਆ ਮਿੱਤਰਾ, ਬੱਧਾ ਛੁੱਟੈ ਜਿੱਤ। ਜਿਨ੍ਹਾਂ ਗੁਣਾਂ ਨਾਲ ਤੂੰ ਬੱਧੇ ਹੋਏ ਨੇ ਛੁੱਟਣਾ ਵਾ, ਉਸ ਰੱਬ ਦੇ ਗੁਣਾਂ ਨੂੰ ਤੂੰ ਜੀਵਨ ਦਾ ਆਸਰਾ ਨਹੀਂ ਬਣਾ ਰਿਹਾ। ਹੁਣ ਸਤਿਗੁਰੂ ਕਹਿੰਦੇ ਨੇ ਧਨ ਜੋਬਨ ਨਾਲ ਜਵਾਨੀ ਦੇ ਮਾਣ ਵਿੱਚ, ਧਨ ਦੇ ਵਿੱਚ ਤੂੰ ਚਿੱਤ ਲਾਇਆ ਹੋਇਆ। ਤੇ ਅਸੀਂ ਕਿਵੇਂ ਇਹ ਜਿਹੜੇ ਸਾਰੇ ਪਖੰਡੀ ਨੇ ਇਹ ਕਹਿੰਦੇ ਨੇ ਚੁਪਹਿਰਿਆਂ ਦਾ ਪਾਠ ਕਰੋ, ਤੁਹਾਨੂੰ ਆਹ ਮਿਲ ਜੂ, ਆਹ ਮਿਲ ਜੂ, ਆਹ ਮਿਲ ਜੂ। ਸਤਿਗੁਰੂ ਦੇ ਪਹਿਰਿਆਂ ਵੱਲ ਧਿਆਨ ਦਿਓ, ਸਤਿਗੁਰੂ ਨੇ ਜਿਹੜੇ ਪਹਿਰੇ ਦੱਸੇ ਨੇ। ਹਰ ਕਾ ਨਾਮ ਨ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ। ਵੇਖੋ ਵਿਆਖਿਆ ਕਰਨ ਦੀ ਵੀ ਲੋੜ ਨਹੀਂ। ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਧਨ ਪਦਾਰਥਾਂ ਦੇ ਮੋਹ ਵਿੱਚ ਹੀ ਤੂੰ ਆਪਣਾ ਕੀਮਤੀ ਜਨਮ ਗਵਾ ਲਿਆ, ਔਗਣਾਂ ਦੇ ਮੋਹ ਵਿੱਚ ਹੀ ਗਵਾ ਲਿਆ। ਅੱਗੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਧਰਮ ਸੇਤੀ ਵਪਾਰ ਨਾ ਕੀਤੋ। ਬਾਬੇ ਨੇ ਕਿਹਾ ਧਰਮ ਦੇ ਨਾਲ ਤੂੰ ਆਪਣਾ ਸੰਬੰਧ ਨਹੀਂ ਜੋੜਿਆ, ਧਰਮ ਦਾ ਗੁਣਾਂ ਦਾ ਵਪਾਰ ਨਹੀਂ ਕੀਤਾ, ਬਲਕਿ ਇੱਥੇ ਲੋਕਾਂ ਨੇ ਧਰਮ ਨੂੰ ਵਪਾਰ ਬਣਾ ਕੇ ਰੱਖ ਦਿੱਤਾ। ਸਤਿਗੁਰੂ ਕੀ ਕਹਿੰਦੇ ਨੇ? ਕਹਿੰਦੇ ਧਰਮ ਸੇਤੀ ਵਪਾਰ ਨਾ ਕੀਤੋ, ਕਰਮ ਨਾ ਕੀਤੋ ਮਿੱਤ।
ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿੱਤ। ਤੇਰੀ ਜ਼ਿੰਦਗੀ ਦਾ ਤੀਜਾ ਪਹਿਰ, ਤੀਜਾ ਪੜਾਅ ਧਨ ਤੇ ਜਵਾਨੀ ਦੇ ਮਾਨ ਵਿੱਚ ਲੰਘਦਾ ਜਾ ਰਿਹਾ। ਅਖੀਰ ਤੇ ਮਹਾਰਾਜ ਕਹਿੰਦੇ ਨੇ ਚੌਥਾ ਪਹਿਰ ਆਏਗਾ ਹੁਣ ਜ਼ਿੰਦਗੀ ਦਾ। ਇਹਨਾਂ ਨੇ ਚੁਪਹਿਰਾ ਬਣਾਤਾ ਦੰਭੀਆਂ ਨੇ, ਸਾਨੂੰ ਇਹਨਾਂ ਆ ਐਸ ਪਹਿਰ ਬਾਰੇ ਦੱਸਿਆ ਹੀ ਨਹੀਂ। ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਲਾਵੀ ਕਿਹਨੂੰ ਕਹਿੰਦੇ ਨੇ? ਖੇਤ ਵੱਢਣ ਵਾਲੇ ਨੂੰ। ਸਤਿਗੁਰੂ ਕਹਿੰਦੇ ਨੇ ਚੌਥਾ ਪਹਿਰ ਆ ਗਿਆ ਜ਼ਿੰਦਗੀ ਦਾ, ਹੁਣ ਵੱਢਣ ਵਾਲਾ ਆ ਗਿਆ, ਮੌਤ ਨੇੜੇ ਆ ਗਈ ਤੇਰੀ। ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾਂ ਜਮ ਪਕੜ ਚਲਾਇਆ। ਝੂਠਾ ਰੁਦਨ ਹੁਆ ਦੁਆਲੇ, ਖਿਨ ਮੈਂ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਔਗਣਾਂ ਨਾਲ ਹੇਤ ਲੱਗਾ ਸੀ, ਔਗਣਾਂ ਦਾ ਉਦਾਂ ਦਾ ਨਤੀਜਾ ਮਿਲ ਗਿਆ। ਜਮਾਂ ਦੀ ਫਾਹੀ, ਵਿਕਾਰਾਂ ਦੀ ਫਾਹੀ, ਵਿਕਾਰਾਂ ਰੂਪੀ ਮੌਤ ਗਲ ਵਿੱਚ ਆਣ ਕੇ ਪੈ ਗਈ। ਸਤਿਗੁਰੂ ਕਹਿੰਦੇ ਨੇ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ, ਲਾਵੀ ਲੁਣਿਆ ਖੇਤ। ਇਹਦੇ ਬਾਹਰੀ ਤੌਰ ਤੇ ਵੀ ਅਸੀਂ ਅਰਥ ਸਮਝ ਸਕਦੇ ਹਾਂ ਤੇ ਅੰਦਰੂਨੀ ਤੌਰ ਤੇ ਇਸ ਚੌਥੇ ਪਹਿਰੇ ਦੇ ਵਿੱਚ ਇਹ ਵੀ ਸਾਨੂੰ ਸੰਦੇਸ਼ ਮਿਲਦਾ ਏ ਵੀ ਜਦੋਂ ਤੂੰ ਅਕਾਲ ਪੁਰਖ ਦੇ ਗੁਣਾਂ ਨਾਲੋਂ ਟੁੱਟ ਜਾਂਦਾ ਤੇ ਫਿਰ ਵਿਕਾਰ ਜਿਹੜੇ ਨੇ ਉਹ ਤੈਨੂੰ ਖੁਆਰ ਕਰਦੇ ਨੇ, ਉਹਦੇ ਨਾਲ ਤੂੰ ਬਰਬਾਦ ਹੁੰਨਾ ਹੈ, ਦੁੱਖਾਂ ਕਲੇਸ਼ਾਂ ਦਾ ਸਾਹਮਣਾ ਕਰਦਾ ਹੈ ਤੇ ਜਿਉਂਦਿਆਂ ਜੀ ਜਿਹੜਾ ਹੈ ਉਹ ਤੂੰ ਫਨਾਹ ਹੋ ਜਾਂਦਾ, ਤਬਾਹ ਹੋ ਜਾਂਦਾ। ਹੁਣ ਸਤਿਗੁਰੂ ਮਹਾਰਾਜ ਨੇ ਅੱਗੇ ਫਿਰ ਇਹਦੇ ਬਚਨ ਜਿਹੜੇ ਨੇ ਹੋਰ ਵੀ ਲਿਖੇ ਨੇ। ਗੁਰੂ ਨਾਨਕ ਸਾਹਿਬ ਦਾ ਇੱਕ ਹੋਰ ਸ਼ਬਦ ਹੈ ਅਗਲਾ, ਸ਼੍ਰੀ ਰਾਗ ਮਹਿਲਾ ਪਹਿਲਾ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਬਾਲਕ ਬੁੱਧ ਅਚੇਤ। ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ, ਮਾਤ ਪਿਤਾ ਸੁਤ ਹੇਤ। ਫਿਰ ਇਹ ਤੁਸੀਂ ਸਾਰੀ ਇਹ ਬਾਣੀ ਜਿਹੜੀ ਹੈ ਪੜ੍ਹ ਕੇ ਵੇਖਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੁਹੱਤਰ ਅੰਕ ਦੇ ਉੱਤੇ। ਇਦਾਂ ਹੀ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਇਹ ਬਚਨ ਜਿਹੜੇ ਨੇ ਉਚਾਰਨ ਕੀਤੇ ਨੇ। ਅੱਗੇ ਜਾ ਕੇ ਗੁਰੂ ਰਾਮਦਾਸ ਸਾਹਿਬ ਜਿਹੜੇ ਨੇ ਉਹਨਾਂ ਦਾ ਜਿਹੜਾ ਹੈ ਉਹ ਇਹੋ ਪਹਿਰੇ ਦੇ ਸਿਰਲੇਖ ਹੇਠ ਬਾਣੀ ਆ ਜਾਂਦੀ ਹੈ, ਸ਼ਬਦ ਆ ਜਾਂਦਾ ਹੈ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਉੱਥੇ ਵੀ ਚੌਥੇ ਪਹਿਰ ਦੇ ਵਿੱਚ ਮਹਾਰਾਜ ਕਹਿੰਦੇ ਨੇ ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਦੀ। ਕਰ ਸੇਵਿਓ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਦੀ। ਇਹ ਨੇ ਪਹਿਰੇ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਿੱਤੇ ਗਏ, ਪਰ ਅਗਲਿਆਂ ਨੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਨਹੀਂ ਆਉਣ ਦੇਣਾ, ਉਹਨਾਂ ਨੇ ਤੁਹਾਨੂੰ ਉਲਝਾ ਕੇ ਰੱਖਣਾ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਜਿੰਨਾ ਚਿਰ ਅਸੀਂ ਗੁਰਬਾਣੀ ਦੇ ਗੁਣਾਂ ਨੂੰ ਜੀਵਨ ਵਿੱਚ ਨਹੀਂ ਅਪਣਾਵਾਂਗੇ, ਗੁਣਵਾਨ ਨਹੀਂ ਹੋਵਾਂਗੇ, ਸਾਰੀ ਦੁਨੀਆ ਦੀ ਦੌਲਤ, ਹਰ ਮੁਲਕ ਦੀ ਪੀਆਰ, ਗ੍ਰੀਨ ਕਾਰਡ ਵੀ ਤੁਹਾਡੀ ਝੋਲੀ ਵਿੱਚ ਪੈ ਜਾਣ ਤੇ ਅਸੀਂ ਜਿਹੜੇ ਆ ਉਹ ਸੰਤੁਸ਼ਟ ਨਹੀਂ ਹੋ ਸਕਦੇ। ਕਈ ਵਾਰ ਮੈਂ ਬੇਨਤੀ ਕਰਦਾ ਹੁੰਦਾ ਵੀ ਜਦੋਂ ਅਸੀਂ ਇੰਡੀਆ ਵਿੱਚ ਆ, ਉਦੋਂ ਇਹ ਸੋਚਦੇ ਹਾਂ ਵੀ ਇੱਕ ਵਾਰ ਅਸੀਂ ਫਲਾਨੇ ਮੁਲਕ ਵਿੱਚ ਚਲੇ ਜਾਈਏ, ਫਿਰ ਬੰਦਾ ਇਹ ਸੋਚਦਾ ਇੱਕ ਵਾਰ ਮੇਰੀ ਪੀਆਰ ਹੋ ਜਾਵੇ, ਇੱਕ ਵਾਰ ਮੇਰੇ ਧੀਆਂ ਪੁੱਤਰ ਵਿਆਹੇ ਜਾਣ, ਇੱਕ ਵਾਰ ਆਹ ਕੰਮ ਹੋ ਜਾਵੇ। ਇਦਾਂ ਹੀ ਬੰਦਾ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖੁਆਰ ਕਰਦਾ ਰਹਿੰਦਾ। ਸੋ ਜਿਹੜਾ ਦੁਖੀ ਬੰਦਾ ਹੈ, ਜਿਹਦੇ ਅੰਦਰ ਗੁਣ ਨਹੀਂ ਹਨ, ਉਹ ਹਰ ਜਗ੍ਹਾ ਹੀ ਦੁਖੀ ਹੈ, ਤੇ ਜਿਹਨੇ ਗੁਰੂ ਦੀ ਮੱਤ ਲੈ ਲਈ, ਉਹ ਜਿੱਥੇ ਵੀ ਹੋਵੇ ਉੱਥੇ ਉਹ ਸੁਖੀ ਹੈ। ਸੋ ਸਤਿਗੁਰ ਕਿਰਪਾ ਕਰਿਓ। ਮੈਂ ਬੇਨਤੀ ਕਰ ਚੁੱਕਾ ਕਿ ਸਾਡੇ ਕੋਲ ਇੰਨਾ ਕੋਈ ਵੱਡਾ ਮੀਡੀਆ ਨਹੀਂ, ਪਰ ਇਹ ਹੈ ਉਹ ਪਹਿਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨੇ। ਤੇ ਕੋਸ਼ਿਸ਼ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਹੋਰ ਇੰਨਾ ਕੁਝ ਆਪਾਂ ਸ਼ੇਅਰ ਕਰਦੇ ਹਾਂ, ਇਹਨੂੰ ਸ਼ੇਅਰ ਕਰੀਏ ਤਾਂ ਕਿ ਉਹਨਾਂ ਪਖੰਡੀਆਂ ਦੇ ਚੁਪਹਿਰਿਆਂ ਦੇ ਮੁਕਾਬਲੇ ਆਪਾਂ ਬਾਣੀ ਵਾਲੀ ਗੱਲ ਜਿਹੜੀ ਹੈ ਇਹ ਸੰਗਤ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।